ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਆਂ ਤੁਹਾਡਾ ਆਪਣੇ ਚੈਨਲ Gill dairy farm ਤੇ। ਅੱਜ ਦੀ ਵੀਡੀਓ ਬਣ ਰਹੀ ਆ ਪਿੰਡ ਗ੍ਰੰਥਗੜ੍ਹ, ਤਹਿਸੀਲ batala, ਜ਼ਿਲ੍ਹਾ ਗੁਰਦਾਸਪੁਰ। ਆਪਣੀ ਇਸ ਚੈਨਲ ਤੇ ਦੂਜੀ ਵੀਡੀਓ ਆ ਤੇ ਆਪਣੇ ਕੋਲ ਬਹੁਤ ਹੀ ਚੰਗੀ ਕੁਆਲਿਟੀ ਦੇ ਪਸ਼ੂ ਹੁੰਦੇ ਆ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਜੇ ਕਿਸੇ ਵੀ ਵੀਰ ਭੈਣ ਭਰਾ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਹੋਵੇ ਤਾਂ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਆ ਕਰੋ ਤੇ ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲਿਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਤੇ ਆਓ ਕਰਦੇ ਆਂ ਗੱਲਬਾਤ ਬਾਈ ਨਾਲ ਤੇ ਲੈਨੇ ਆਂ ਝੋਟੀਆਂ ਦੀ। ਜੀ।
ਠੀਕ ਆ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਕਿਰਪਾ ਬਾਬੇ ਸ਼ੇਖ ਭਾਈ।
ਜੀ, ਤੇ ਅੱਜ ਕਿੰਨੇ ਪਸ਼ੂ ਆਪਣੇ ਕੋਲ?
ਪਸ਼ੂ ਭਾਜੀ ਚਾਰ ਝੋਟੀਆਂ, ਇੱਕ ਝੋਟੀ ਸੇਲ ਹੋ ਗਈ ਆਪਣੀ ਸਵੇਰੇ ਸਵੇਰੇ।
ਜੀ ਜੀ, ਉਹ ਪਾਇਆ ਸ਼ਾਰਟ, ਵੀਡੀਓ ਤੇ ਪਾਇਆ ਸ਼ਾਰਟ। ਹਾਂਜੀ।
ਤਿੰਨ ਝੋਟੀਆਂ ਵਾ, ਤਾਜ਼ੀਆਂ ਸੂਈਆਂ ਤਿੰਨੇ।
ਤੇ ਆਹ ਪਹਿਲੀ ਝੋਟੀ ਬਾਰੇ ਦੱਸੋ।
ਇਹ ਭਾਜੀ ਚਾਰ ਦੰਦ ਝੋਟੀ ਆ, ਪਹਿਲਣ।
ਜੀ।
ਹਾਂਜੀ, 12 ਕਿਲੋ ਦੁੱਧ ਆ ਭਾਜੀ। ਜੀ। 5 ਦਿਨਾਂ ਦੀ ਸੂਈ ਆ।
ਪਹਿਲਣ ਆ?
ਪਹਿਲਣ, ਪਹਿਲਣ ਭਾਜੀ, ਚਾਰ ਦੰਦ ਵੇਖੋ।
ਤੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਝੋਟੀ ਨੇ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਭਾਜੀ ਬਹੁਤ ਜ਼ਿਆਦਾ ਜਾਤ ਵਾਲੀ ਕੱਟੀ।
ਜੀ, ਤੇ ਖੋਲੋ ਹਾਂ, ਖੋਲ ਕੇ ਵਿਖਾ ਲਓ।
ਵੇਖੋ ਜੀ।
ਥਣ ਦੀ ਕੁਆਲਿਟੀ ਚੈੱਕ ਕਰ ਸਕਦੇ ਆ। ਤੇ ਬਾਕੀ ਬੇਲ ਦੀਆਂ ਬਹੁਤ ਲੰਮੀਆਂ ਤੇ ਬਹੁਤ ਹੀ ਕੱਦ ਵਾਲੀ ਆ। ਲੈ ਆਓ ਵਾਪਸ, ਲੈ ਆਓ, ਲੈ ਆਓ।
ਕੱਟਾ ਭਾਜੀ ਮਗਰ ਇਹਦੇ।
ਜੀ ਜੀ, ਸਿੰਗ ਦੀ ਕੁਆਲਿਟੀ ਵੇਖ ਸਕਦੇ ਜੇ।
ਕੱਟਾ ਜੀ।
ਆਹ ਇਹਦਾ ਬੱਚਾ ਵਾ। ਇਹ ਕੱਟਾ ਭਾਜੀ?
ਕੱਟਾ, ਕੱਟਾ ਜੀ।
ਜੀ, ਆਹ ਵੇਖੋ, ਹਵਾਨੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਜੇ।
ਬਾਕੀ ਭਾਜੀ ਚੋਣ ਵੀ ਬਹੁਤ ਅਸਲ ਆ।
ਜੀ ਜੀ, ਬਾਕੀ ਜਿਹੜਾ ਵੀ ਕੋਈ ਵੀਰ ਭੈਣ ਭਰਾ ਆ, ਉਹ ਤਸੱਲੀ ਕਰਕੇ ਆਪਣੀ ਖੜੇ।
ਤਸੱਲੀ ਕਰਕੇ ਖੜੇ ਜੀ, ਹਾਂਜੀ।
ਜੀ, ਤੇ ਭਾਜੀ
ਬਾਕੀ ਜਿੰਨੇ ਵੀ ਭੈਣ ਭਰਾ ਆਏ ਆ, ਤਸੱਲੀ ਕਰਕੇ ਖੜਦੇ ਆ।
ਜੀ ਜੀ, ਬਿਲਕੁਲ ਬਿਲਕੁਲ।
ਚੰਗਾ ਹੀ ਦਈਦਾ ਤੇ ਚੰਗਾ ਹੀ ਸੋਭਾ ਮਿਲੇ।
ਜੀ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ 14 ਕਿਲੋ ਝੋਟੀ ਚਵਾਊਗੀ।
ਜੀ, ਤੇ ਕਿੰਨਾ ਕੁ ਮੁੱਲ ਕਰਦੇ ਜੇ ਇਹਦਾ?
ਮੁੱਲ ਭਾਜੀ ਇਹਦਾ 1.20 ਜੇ।
ਜੀ।
ਆਪਾਂ ਲੈਣ ਦੇਣ ਵਾਲਾ ਹੀ ਕਰਨਾ, ਭੈਣ ਭਰਾ ਜਿਹੜੇ ਲੈ ਜਾਣ।
ਜੀ ਬਿਲਕੁਲ, ਅੱਜ ਕੱਲ੍ਹ ਨਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਵਾ, ਮੁੱਲ ਜਾਇਜ਼ ਪਾਈਦਾ ਵਾ ਤੇ ਤਾਂ ਹੀ ਵਿਕਦੀਆਂ।
ਆਪਾਂ
ਜੀ ਜੀ, ਬਿਲਕੁਲ ਬਿਲਕੁਲ। ਤੇ 1.20 ਚੋਂ ਛੋਟ?
ਛੋਟ ਕਰ ਦਾਂਗੇ 2000 ਭਾਜੀ, ਬਾਕੀ ਤੁਸੀਂ ਜਿੱਦਾਂ ਕਹੋ ਉਦਾਂ ਕਰ ਲਾਂਗੇ।
1.15 ਦੀ ਜਾਣ ਦਿਓ।
ਚਲੋ ਦੇ ਦਾਂਗੇ ਗਿੱਲ ਸਾਹਿਬ, ਤੁਹਾਡਾ ਨਹੀਂ ਆਖਾ ਮੋੜਨਾ।
1.15 ਚ ਤੁਸੀਂ ਆਪਣੀ ਮਰਜ਼ੀ ਨਾਲ ਛੋਟ ਕਰ ਦਿਓ, 100 ਕਰ ਦਿਓ, 50 ਕਰ ਦਿਓ, 500। ਜੀ ਬਿਲਕੁਲ। ਝੋਟੀ ਦਾ ਤੇ ਭਾਜੀ ਇਦਾਂ ਪਤਾ ਲੱਗਦਾ ਵਾ ਝੋਟੀ।
ਵੇਖੋ ਭਾਜੀ।
ਜੀ ਬਿਲਕੁਲ ਬਿਲਕੁਲ, ਸਫਾਈਆਂ ਬਹੁਤ ਜ਼ਿਆਦੀਆਂ ਵਾ।
ਤੇ ਚਵਾਈ ਵੀ ਭਾਜੀ ਬਹੁਤ ਜ਼ਿਆਦਾ ਚੰਗੀ।
ਜੀ ਜੀ ਬਿਲਕੁਲ। ਆਹ ਦੂਸਰੇ ਨੰਬਰ ਵਾਲੀ?
ਦੂਸਰੀ ਭਾਜੀ ਇਹ ਵੀ ਚਾਰ ਦੰਦ ਜੀ।
ਜੀ।
ਇਹ ਦੂਜਾ ਸੂਆ ਜੀ।
ਜੀ ਜੀ।
ਹਾਂਜੀ।
ਤੇ ਇਹਦੇ ਵੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ।
ਇਹ ਵੀ 7-8 ਦਿਨਾਂ ਦੀ ਸੂਈ ਆ, ਦੁੱਧ
ਮਾੜਾ ਜਿਹਾ ਇਹਨੂੰ ਸਿੱਧਾ ਕਰੋ ਹਾਂ।
ਵੇਖੋ ਭਾਜੀ, ਮੈਂ ਬਿੰਦੀਆਂ ਦਾ ਬਹਾਨਾ ਵਾ, ਚੋਣ ਚਵਾ ਬਹੁਤ ਜ਼ਿਆਦਾ ਪੋਲਾ।
ਜੀ, ਤੇ ਇਹਦੇ ਕੋਲ ਦੁੱਧ ਕਿੰਨਾ ਇਸ ਟਾਈਮ?
ਦੁੱਧ ਭਾਜੀ 12 ਕਿਲੋ ਇਹਦੇ ਕੋਲ।
12 ਕਿਲੋ?
ਹਾਂਜੀ।
ਜੀ, ਤੇ ਇਹਨੂੰ ਖੋਲੋ ਮਾੜਾ ਜਿਹਾ, ਖੋਲ ਕੇ ਵਿਖਾਈਏ।
ਹਾਂਜੀ।
ਇਹਦੇ ਮਗਰ ਕੀ ਜੇ ਬੱਚਾ?
ਇਹਦੇ ਮਗਰ ਭਾਜੀ ਕੱਟਾ ਜੀ।
ਕੱਟਾ?
ਹਾਂਜੀ।
ਜੀ, ਤੇ ਇਹਦੀ ਵੀ ਸਿੰਗ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ ਤੇ ਬਾਕੀ ਤੁਸੀਂ ਹਵਾਨੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਜੇ।
ਬਾਕੀ ਪਲੀ ਜੁੜੀ ਆ ਝੋਟੀ, ਬਹੁਤ ਜ਼ਿਆਦਾ ਚੰਗੀ ਆ।
ਜੀ ਜੀ ਬਿਲਕੁਲ, ਲੈ ਆਓ, ਵਾਪਸ ਲੈ ਆਓ।
ਵੇਖੋ ਭਾਜੀ ਸਿੰਗ ਦੀ ਕੁਆਲਿਟੀ।
ਜੀ ਬਿਲਕੁਲ, ਬਹੁਤ ਹੀ ਸੋਹਣੀਆਂ ਝੋਟੀਆਂ।
ਆਹ ਕੱਟਾ ਜੀ ਵਿਚਕਾਰ ਲਾ।
ਵਿਚਕਾਰ ਵਾਲਾ ਬੱਚਾ ਇਹਦਾ ਜੀ। ਇਹਦਾ ਮੁੱਲ ਵੀਰ ਜੀ?
ਮੁੱਲ ਇਹਦਾ ਭਿੰਡਰ ਗਿੱਲ ਸਾਹਿਬ ਆ, ਇਹਦਾ 1.5 ਜੀ।
ਜੀ।
ਹਾਂਜੀ।
ਉਹਦੇ ਚੋਂ ਮਾਣ ਤਾਣ?
2000 ਰੁਪਈਆ ਮਾਣ ਕਰ ਦਾਂਗੇ ਭਾਜੀ।
2000?
ਹਾਂਜੀ।
1000 ਮੇਰੇ ਵੱਲੋਂ ਜਾਣ ਦੋ।
ਚਲੋ ਕਰ ਦਾਂਗੇ।
1,02,000 ਦੀ।
ਦੇ ਦਾਂਗੇ ਜੀ।
ਚਲੋ ਠੀਕ।
ਭੈਣ ਭਰਾ ਦਾ ਕਰ ਦਾਂਗੇ ਮਾਣ ਤਾਣ।
ਜੀ ਬਿਲਕੁਲ, ਕੋਈ ਫੋਨ ਕਰੇ ਵੀਡੀਓ ਵੇਖ ਕੇ।
ਕੋਈ ਫੋਨ ਕਰੇ।
ਆਪਣਾ ਚੈਨਲ ਅਜੇ, ਚੈਨਲ ਆਪਣਾ ਨਵਾਂ ਵਾ, ਇਸ ਕਰਕੇ ਆਪਾਂ ਮੁੱਲ ਵੀ ਜਾਇਜ਼ ਹੀ ਪਾਈਦੇ ਆ। ਮੁੱਲ ਵੀ ਜਾਇਜ਼ ਹੀ ਪਾਈਦੇ ਆ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ।
ਭਾਜੀ ਫੁੱਟ ਫੁੱਟ ਬਾਅਦ ਤੁਰੀ ਫਿਰਦੀ ਆ ਝੋਟੀ।
ਜੀ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਕੋਈ ਚੱਟਾ ਲਈ ਫਿਰਦੀ ਆ।
ਜੀ ਬਿਲਕੁਲ। ਤੇ ਆਹ ਤੀਸਰੇ ਨੰਬਰ ਵਾਲੀ?
ਤੀਸਰੇ ਨੰਬਰ ਵਾਲੀ ਭਾਜੀ ਦੂਜਾ ਸੂਆ ਜੀ।
ਇਹ ਵੀ ਝੋਟੀ ਬਹੁਤ ਵੱਡੀ ਆ ਕੱਦ ਦੀ।
ਹਾਂਜੀ। ਇਹਨੂੰ ਵੀ ਹੋ ਹੀ ਗਏ ਆ, 10-15 ਦਿਨ ਹੋ ਗਏ ਆ।
ਜੀ ਜੀ।
ਦੁੱਧ ਦੇਖੋ 12-13 ਕਿਲੋ ਝੋਟੀ ਹੈਗਾ ਦੁੱਧ।
ਇਹ ਖੋਲ ਕੇ ਵਿਖਾ ਲਈਏ ਜੀ।
ਹਾਂਜੀ। ਮਗਰ ਭਾਜੀ ਇਹਦੀ ਕੱਟੀ ਬਹੁਤ ਜ਼ਿਆਦਾ ਸਪੈਸ਼ਲ ਆ ਇਹਦੇ ਮਗਰ।
ਅੱਛਾ, ਦੋ ਮੱਝਾਂ ਹੋ ਗਈਆਂ ਕਿ ਫਿਰ?
ਮੈਂ ਨਾ ਵੀ ਬਹੁਤ ਜ਼ਿਆਦਾ ਵੱਡੀ ਆ ਤੇ।
ਜੀ ਜੀ।
ਆਪ ਆ ਜਿੱਦਾਂ ਦੀ ਉਦਾਂ ਦੀ ਕੱਟੀ ਆ ਮਗਰ।
ਜੀ, ਬਾਕੀ ਕੱਦ ਚੈੱਕ ਕਰ ਸਕਦੇ ਝੋਟੀ ਦਾ, ਬਹੁਤ ਹੀ ਵੱਡਾ। ਲੈ ਆਓ, ਲੈ ਆਓ, ਵਾਪਸ ਲੈ ਆਓ।
ਮੈਂ ਨਾ ਵੇਖੋ 6 ਫੁੱਟ ਕੱਦ ਦੇ ਨਾਲ ਹੀ ਤੁਰੀ ਫਿਰਦੀ ਆ।
ਜੀ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਬਾਕੀ ਵੀਰ ਭੈਣ ਭਰਾਵਾਂ ਦਾ ਨਜ਼ਰੀਆ ਸਭ ਦਾ ਵੱਖ ਵੱਖ ਆ।
ਇਹਦੀ ਕਿੰਨੀ ਯਾਦ ਨਸਲ ਵਾਲੀ ਆ।
ਜੀ, ਆਹ ਇਹਦੀ ਕੱਟੀ ਆ। ਬਾਕੀ ਸਾਰੀਆਂ ਝੋਟੀਆਂ ਨਾਲੋਂ ਵੱਡੀ ਇਹੋ ਹੀ ਆ ਮੇਰੇ ਖਿਆਲ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਕੱਦ ਆ।
ਜੀ, ਬਾਕੀ ਇਹ ਤੁਸੀਂ ਆਹ ਹਵਾਨੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਜੇ। ਤੇ ਭਾਜੀ, ਆਹ ਇੱਕ ਥਣ ਜਿਹਾ ਜਿਹੜਾ ਲਾਟੂ ਜਿਹਾ ਬਣਿਆ ਜਿਹੜਾ, ਕੋਈ ਗੱਲ ਕਿ ਨਹੀਂ?
ਉਦਾਂ ਹੀ ਆ, ਮੈਂ ਨਾ ਵੀ ਚਵਾਈ ਉਹ ਚ ਵੀ ਓਕੇ ਰਿਪੋਰਟ ਆ ਤੇ।
ਜੀ, ਕਈ ਵੇਖਣ ਵਾਲੇ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਉਹ ਥਣ।
ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ। ਭਾਜੀ, ਅਸੀਂ ਉਹ ਤਸੱਲੀ ਕਰਕੇ ਲਿਆਈ ਦੀ ਪੂਰੀ।
ਜੀ ਬਿਲਕੁਲ ਬਿਲਕੁਲ।
ਬਹੁਤ ਜ਼ਿਆਦੀ ਚਵਾਈ ਆ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ 14-15 ਕਿਲੋ ਝੋਟੀ ਨੂੰ ਕੀ ਜਾਂਦਾ ਏਡੀ ਨੂੰ।
ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਇਹਦੀ ਕੀਮਤ?
ਕੀਮਤ ਭਾਜੀ ਜਾਇਜ਼ ਹੀ ਕਰ ਦੇਣੀ ਆ। ਵੇਖੋ ਇਹਦੇ ਬੇਲ ਦੀ ਕਿੱਡੀ ਆ ਝੋਟੀ।
ਜੀ ਜੀ ਬਿਲਕੁਲ ਬਿਲਕੁਲ।
ਵਿਖਾਓ ਭਾਜੀ ਆ ਕੇ, ਇਹ ਲਾਗੇ ਆ ਕੇ ਵਿਖਾਓ।
ਬਾਕੀ ਪਸਮਾ ਕੇ ਥਣ ਚੱਡਾ ਬਹੁਤ ਜ਼ਿਆਦਾ ਬਣੂ।
ਜੀ ਬਿਲਕੁਲ ਬਿਲਕੁਲ।
ਸਿੰਘ ਦੀ ਕੁਆਲਿਟੀ ਵੇਖੋ ਕਿੱਦਾਂ ਦੀ ਝੋਟੀ ਦੀ।
ਜੀ, ਤੇ ਇਹਦੀ ਕੀਮਤ ਦੱਸੋ।
ਹਾਂਜੀ। ਇਹਦੀ ਭਾਜੀ 1.12 ਜੀ।
ਜੀ, ਤੇ ਉਹਦੇ ਚੋਂ ਮਾਣ ਤਾਣ ਭੈਣ ਭਰਾਵਾਂ ਦਾ?
ਮਾਨ ਤਾਨ ਕਰ ਦਾਂਗੇ 1000 ਰੁਪਏ।
1000 ਮੇਰੇ ਵੱਲੋਂ ਜਾਣ ਦੋ।
ਚਲੋ ਕਰ ਦਾਂਗੇ ਗਿੱਲ ਸਾਹਿਬ।
1.10 ਦੀ।
1.10 ਦੀ। ਕੋਈ ਮਾਨ ਫੋਨ ਕਰੇ ਕੋਈ ਭੈਣ ਭਰਾ, ਬਾਕੀ ਮਾਨ ਤਾਨ ਫੁੱਲ ਕਰਾਂਗੇ।
ਜੀ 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 ਬਿਲਕੁਲ। ਜੀ ਬਿਲਕੁਲ, ਕਿਉਂਕਿ ਆਪਣੀਆਂ ਵੀਡੀਓ ਵੀ ਹੁਣ ਜੇ ਆਪਾਂ ਪਾਉਣ ਲੱਗੇ ਆ, ਆਪਣੀ ਦੂਸਰੀ ਵੀਡੀਓ ਆ ਚੈਨਲ ਤੇ, ਤੇ ਇੱਕ ਆਪਣਾ ਚੈਨਲ ਵੀ ਨਵਾਂ ਵਾ, ਤੇ ਆਪਾਂ ਮੁੱਲ ਜਾਇਜ਼ ਪਾਵਾਂਗੇ ਤੇ ਜਾਇਜ਼ ਵਿਕਣਾ।
ਹਾਂਜੀ ਹਾਂਜੀ, ਨਵਾਂ ਨਵਾਂ ਜਾਇਜ਼ ਹੀ ਕਰਾਂਗੇ ਤੇ ਫੇਰ ਹੀ ਵਿਕੂਗਾ। ਹਾਂਜੀ,
ਜੀ ਬਿਲਕੁਲ। ਤੇ ਹੋਰ ਕੋਈ ਗੱਲਬਾਤ ਕਰਨੀ ਭੈਣ ਭਰਾਵਾਂ ਨਾਲ?
ਬਾਕੀ ਭੈਣ ਭਰਾਵਾਂ ਦਾ ਬਹੁਤ ਸਹਿਯੋਗ ਆ ਜੀ।
ਜੀ, ਪਿਛਲੀ ਵੀਡੀਓ ਤੇ ਮਾਲ ਵਿਕਿਆ?
ਪਿਛਲੀ ਵੀਡੀਓ ਤੇ ਮੈਂ ਨਾ ਭੈਣ ਭਰਾਵਾਂ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ।
ਜੀ ਜੀ ਬਿਲਕੁਲ।
ਹਾਂਜੀ
ਪਤਾ ਕੀ ਆ ਭਾਜੀ, ਜੇ ਆਪਾਂ ਚੰਗਾ ਪਸ਼ੂ ਪਾਉਂਦੇ ਆ ਨਾ ਤੇ ਚੰਗਾ ਰੇਟ ਰੱਖਦੇ ਆ ਨਾ, ਤੇ ਬਿਲਕੁਲ ਭੈਣ ਭਰਾਵਾਂ ਨੂੰ ਪਸੰਦ ਵੀ ਆਉਂਦਾ ਵਾ ਤੇ ਭੈਣ ਭਰਾ ਪਿਆਰ ਵੀ ਕਰਦੇ ਆ।
ਹਾਂਜੀ ਚੰਗਾ। ਹਾਂਜੀ ਹਾਂਜੀ, ਬਸ ਬਸ। ਮੈਂ ਨਾ ਵੀ ਇਦਾਂ ਦੀਆਂ ਚੋਣਾਂ ਕਿ ਬਹੁਤ ਜ਼ਿਆਦਾ ਪੋਲੀਆਂ, ਕਈ ਭਰਾ ਬਾਹਰ ਆ ਤੇ ਭੈਣਾਂ ਨੇ ਇੱਕ ਇੱਕ ਡੰਗਰ ਰੱਖਣਾ ਹੁੰਦਾ ਵਾ,
ਜੀ ਜੀ ਜੀ
ਰੂੰ ਵਾਂਗੂ ਐ ਪੋਲੀਆਂ ਵਾ ਭਾਜੀ।
ਜੀ। ਤੇ ਬਾਕੀ ਕੋਈ ਵੀ ਵੀਰ ਭੈਣ ਭਰਾ ਨੇ ਜੇ ਆਨਲਾਈਨ ਪਸ਼ੂ ਮੰਗਾਉਣਾ ਹੋਵੇ ਤਾਂ?
ਹਾਂਜੀ, ਮੈਂ ਨਾ ਤਸੱਲੀ ਕਰਕੇ ਭਾਜੀ ਭਾਵੇਂ ਵੀਡੀਓ ਕਾਲ ਤੇ ਚਵਾ ਲੈਣ।
ਜੀ ਜੀ ਬਿਲਕੁਲ।
ਹਾਂਜੀ।
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ।